ਦੀ ਕਸਟਡੀ 'ਚ ਹੋ। ਕੋਰਟ ਦੀ ਕਸਟਡੀ ਦੇ ਰੂਲਸ ਨੇ, ਉਹ ਕੱਲੇ ਮਜੀਠੀਏ ਲਈ ਨਹੀਂ ਹੈ, ਸਭ ਲਈ ਹੈ। ਮਤਲਬ ਜਿੱਥੇ ਪਰਿਵਾਰ ਨਾਲ ਮੁਲਾਕਾਤ ਮੇਰੀ ਉਹ ਨਹੀਂ ਹੋਣ ਦੇਣੀ। ਇੱਕ ਤੁਹਾਨੂੰ ਕਹਿ ਦੇਣਾ ਕਿ ਅਸੀਂ ਤਾਂ ਰੋਕਦੇ ਨਹੀਂ, ਮਗਰ ਹੋਣ ਦੇਣੀ ਨਹੀਂ, ਮੇਰੇ ਬੱਚਿਆਂ ਨੂੰ ਨਹੀਂ ਮੈਨੂੰ ਮਿਲਣ ਦੇਣਾ। ਜਦ ਕਿ ਇਹਨਾਂ ਦਾ ਕੋਈ ਐਮਐਲਏ, ਉਹ ਲਾਲਪੁਰਾ ਵੀ ਅੰਦਰ ਸੀ, ਉਹ ਸਰਪੰਚਾਂ ਤੱਕ ਨੂੰ ਮਿਲ ਸਕਦਾ ਸੀ, ਮੈਂ ਆਪਦੇ ਪਰਿਵਾਰ ਨੂੰ ਨਹੀਂ ਮਿਲ ਸਕਦਾ ਸੀ। ਬਾਬਾ ਜੀ ਨੂੰ ਡੇਢ ਮਹੀਨੇ ਪਰਮਿਸ਼ਨ ਨਹੀਂ ਦਿੱਤੀ, ਜਦ ਕਿ ਬਾਬਾ ਜੀ ਨੇ ਕਿਹਾ ਫਿਰ ਮੈਂ ਬਾਹਰ ਜਾ ਕੇ ਆਪੇ ਉੱਥੇ ਖੜਦਾ, ਫੇਰ ਘਬਰਾ ਗਏ। ਕੱਲ ਵੀ ਦੇਖੋ, ਮੈਨੂੰ ਸ਼ਰਮਿੰਦਗੀ ਹੈ ਔਰ ਐਡਾ ਨੀਵਾਂ ਘਟੀਆ ਮੁੱਖ ਮੰਤਰੀ ਪੰਜਾਬ ਦਾ ਕਿ ਪੰਜਾਬ ਨੂੰ ਇਹ ਦੇਖਣਾ ਪਵੇ। No chief minister in the history of Punjab, ਸੰਤਾਂ ਮਹਾਂਪੁਰਸ਼ਾਂ ਦੀ ਇਹ ਧਰਤੀ ਜਿਹੜੀ ਹੈ ਸਤਿਕਾਰ ਕਰਦੀ ਹੈ। ਹਰ ਮੁੱਖ ਮੰਤਰੀ ਨੇ, ਜਿਸ ਥਾਂ ਤੇ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਜਿਹੜੇ ਪੰਜ ਪੰਜ ਵਾਰੀ ਮੁੱਖ ਮੰਤਰੀ ਰਹਿ ਚੁੱਕੇ ਆ, ਉਹ ਆ ਕੇ ਬਾਬਾ ਜੀ ਦਾ ਸਤਿਕਾਰ ਕਰਦੇ ਤੇ ਸਾਡੇ ਵਾਲਾ ਕੀ ਕਰ ਰਿਹਾ? ਕੱਲ ਗੌਰਵ ਯਾਦਵ, ADGP Arunpal, SSP Patiala, SSP ਦੀ ਸਾਰੀ ਪੁਲਿਸ, ਮਤਲਬ ਜ਼ਿਲ੍ਹੇ ਦੀ ਪੁਲਿਸ ਜਾਣ ਬੁੱਝ ਕੇ ਬਾਬਾ ਜੀ ਦੀ ਸਿਕਿਉਰਿਟੀ ਨੂੰ ਵੀ ਕੰਪਰੋਮਾਈਜ਼ ਕੀਤਾ। ਸਿਕਿਉਰਿਟੀ ਬਾਹਰ ਰੋਕੀ, ਸਿਕਿਉਰਿਟੀ ਜਿੱਥੇ ਬਾਹਰ ਰੋਕੀ, ਬਾਬਾ ਜੀ ਨੂੰ ਅੰਦਰ ਕੱਲੇ ਲੈ ਕੇ ਆਏ। ਪ੍ਰੈਸ ਵਾਲਿਆਂ ਨੂੰ, ਸਿਲੈਕਟਿਵ ਪ੍ਰੈਸ, ਮਤਲਬ ਨਾਟ ਐਵਰੀਬਾਡੀ, because press ਨੂੰ ਤਾਂ ਅੰਦਰ ਹੀ ਨਹੀਂ ਵੜਨ ਦਿੰਦੇ। ਤੁਸੀਂ ਵੇਖਿਆ ਜਿੰਨੇ ਵੀ ਮੈਨੂੰ ਮਿਲ ਕੇ ਗਏ ਆ, ਬਾਹਰ ਸੜਕ 'ਚ ਪ੍ਰੈਸ ਨੂੰ ਐਡਰੈਸ ਕਰਦੇ। ਪੁਲਿਸ ਉਹਨਾਂ ਨੂੰ ਟਰਾਂਸਪੋਰਟ ਕਰ ਰਹੀ ਹੈ ਪੁਲਿਸ ਵਹੀਕਲ 'ਚ, ਡੀਐਸਪੀ ਦੀ ਗੱਡੀ 'ਚ, ਐਸਐਚਓ ਦੀ। ਸਵਾਲ ਉਹਨਾਂ ਨੂੰ ਕੌਣ ਦੇ ਰਿਹਾ? ਐਸਐਸਪੀ ਪਟਿਆਲਾ। ਸਵਾਲ ਕੀ ਪੁੱਛੋ? ਡਰੱਗ ਦੇ। ਤੁਸੀਂ ਦੱਸੋ ਮੈਨੂੰ ਅੰਦਰ ਕਿਹੜੇ ਪਰਚੇ 'ਚ ਦਿੱਤਾ ਤੁਸੀਂ? ਤੁਸੀਂ ਦਿੱਤਾ ਤਾਂ ਮੈਨੂੰ ਡੀਏ ਦੇ ਪਰਚੇ 'ਚ। ਮਤਲਬ ਕੀ ਐਸਐਸਪੀ ਦੇ ਕੰਮ ਹੋ ਗਏ, ਗੌਰਵ ਯਾਦਵ ਦੇ ਕੰਮ ਹੋ ਗਏ? ਐਂਡ ਪ੍ਰੋਬਲਮ ਇਹ ਹੈ because Gaurav Yadav is an ad hoc temporary DGP। ਉਹਨੂੰ ਪਤਾ ਹੈ ਕਿ ਜੇ ਮੈਂ ਸਰਕਾਰ ਨੂੰ ਖੁਸ਼ ਨਹੀਂ ਕਰੂੰਗਾ ਤੇ ਮੇਰੀ ਡੀਜੀਪੀਸ਼ਿਪ ਜਾਊਗੀ। ਇਸ ਲਈ ਮੈਂ ਤਾਂ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਬੇਨਤੀ ਕਰਦਾ that he is not above the Supreme Court. Today we need to approach the Supreme Court and the High Court direction must be endorsed ਕਿ ਯੂਪੀਐਸਸੀ ਦੀ ਗਾਈਡਲਾਈਨਸ ਹੈ ਕਿ ਸੀਨੀਅਰ ਮੋਸਟ ਤਿੰਨ ਦਾ ਪੈਨਲ ਆ ਜੇ, 6 ਦਾ ਜਾਂਦਾ, 5 ਦਾ ਜਾਂਦਾ, ਤਿੰਨ ਉਹਨਾਂ ਚੋਂ ਆ ਜਾਂਦੇ ਆ, ਉਹਨਾਂ ਚੋਂ ਸਰਕਾਰ ਲਾ ਦੇਵੇ। ਬਟ ਜਿਹੜਾ ਇੱਕ ਵਾਰੀ ਲੱਗ ਜਾਊਗਾ ਉਹਨੂੰ ਸਰਕਾਰ ਫਿਰ ਬਦਲ ਨਹੀਂ ਸਕਦੀ। ਇਹਨੂੰ ਤਾਂ ਸਵੇਰੇ ਜਦੋਂ ਮਰਜ਼ੀ ਬਦਲ ਜਾਵੇ। ਇਹਨੇ ਕਾਨੂੰਨ ਛਿੱਕੇ ਤੇ ਟੰਗਤਾ। ਔਰ ਕੱਲ ਜੇ ਖੁਦਾ ਨਾ ਖਾਸਤਾ ਜੇ ਉੱਥੇ ਬਾਬਾ ਜੀ ਨੂੰ ਕੋਈ ਧੱਕਾ ਮਾਰ ਦਿੰਦਾ ਜਾਂ ਕੁਝ ਹੁੰਦਾ ਤਾਂ ਪੰਜਾਬ ਦਾ ਮਾਹੌਲ ਕੌਣ ਖਰਾਬ ਕਰ ਰਿਹਾ ਸੀ? ਸਰਕਾਰ ਆਪ ਕਰ ਰਹੀ ਸੀ। ਹਰੇਕ ਨਾਲ, ਮਤਲਬ ਇੱਥੇ ਸਿੱਧੂ ਮੂਸੇ ਵਾਲੇ ਵਾਲਾ ਇਨਸੀਡੈਂਟ ਇੱਕ ਨਹੀਂ, ਅਨੇਕਾਂ ਹੋ ਸਕਦੇ। ਤੁਸੀਂ ਵੇਖੋ, ਤੁਸੀਂ ਇੱਥੇ ਹੀ ਆ ਕੇ ਮੈਨੂੰ ਸਵਾਲ ਪੁੱਛਿਆ ਸੀਗਾ ਜਦ ਮੈਂ ਬਗੈਰ ਸਿਕਿਉਰਿਟੀ ਦੇ ਫਿਰਦਾ ਸੀਗਾ ਕਿ ਜੀ ਤੁਹਾਡੀ ਸਿਕਿਉਰਿਟੀ ਵਿਡਰਾਅ ਹੋਈ ਹੈ।
ਹਾਈ ਕੋਰਟ 'ਚ ਮੈਂ ਇੱਕੋ ਗੱਲ ਕਹਿਣਾ ਬਾਰ-ਬਾਰ, ਮੈਨੂੰ ਸਿਕਿਉਰਿਟੀ ਦੀ ਬਿਲਕੁਲ ਲੋੜ ਨਹੀਂ। ਇੱਕੋ ਗੱਲ ਕਹਿਣਾ, ਗੌਰਵ ਯਾਦਵ ਐਫੀਡੇਵਿਟ ਦੇ ਦੇਵੇ। ਜੱਜ ਸਾਹਿਬ ਆਨਰੇਬਲ ਹਾਈ ਕੋਰਟ ਕਹਿ ਰਹੇ ਕਿ IB is a national agency, deals with international border। ਜਦ ਉਹਨਾਂ ਦੀ ਰਿਪੋਰਟ ਆ ਗਈ, ਤੁਸੀਂ ਕਿਉਂ ਇਹ ਕਹਿ ਰਹੇ ਹੋ? ਕਿਉਂਕਿ ਸਰਕਾਰ ਦਾ ਡੰਡਾ ਸੀ, ਇਹ ਟੈਂਪਰੇਰੀ ਏਡੀਜੀਪੀ ਸਾਹਿਬ ਨੇ, ਇਹਨਾਂ ਨੇ ਰਿਪੋਰਟ ਕਿੱਥੋਂ ਬਣਾਉਣੀ ਆ? ਆਪ ਦਾ ਏਡੀਜੀਪੀ ਬਣਾਏ, ਚਾਰ ਬਿਠਾਏ, ਇੱਕ ਇੰਟੈਲੀਜੈਂਸ ਬਿਠਾਇਆ, ਇੱਕ ਸਿਕਿਉਰਿਟੀ ਬਿਠਾਇਆ, ਇੱਕ ਦੂਜਾ ਬਿਠਾਇਆ। ਉਹ ਤਿੰਨੇ ਏਡੀਜੀਪੀ ਨੂੰ ਲਾਉਂਦਾ ਕੌਣ ਹੈ? ਸਰਕਾਰ। ਆਪ ਦੀ ਰਿਪੋਰਟ ਬਣਾਈ ਦੇਤੀ। ਹਾਈ ਕੋਰਟ 'ਚ ਵੀ ਆਈਬੀ ਨੇ ਕਿਹਾ ਵੀ ਭਾਈ ਖਤਰਾ ਹੈ। ਫਿਰ ਅੱਜ ਹੁਣ ਕੀ ਹੋ ਗਿਆ? ਹੁਣ ਰਿਵਰਸ ਗੇਅਰ ਪਾਤਾ, ਹੁਣ ਆਪ ਚਿੱਠੀਆਂ ਕੱਢ ਰਹੇ। ਮੈਨੂੰ ਕੋਈ ਕਸਰ ਨਹੀਂ ਛੱਡੀ ਗਈ ਕਿ ਇਹ ਭਾਵੇਂ ਮਾਰ ਦਿਓ, ਜੇ ਇਹ ਚੁੱਪ ਨਹੀਂ ਕਰਦਾ ਤੇ ਇਹਨੂੰ ਮਰਵਾਈ ਦਿਓ। ਤੁਸੀਂ ਮੇਰੇ ਨਾਲ 3 ਦਿਨ ਮੈਂ ਇਕੱਲਾ ਰਿਹਾ ਜੇਲ੍ਹ 'ਚ। 3 ਦਿਨਾਂ ਬਾਅਦ ਮੇਰੇ ਨਾਲ ਦੋ ਬੰਦੇ ਪਾਤੇ, ਇੱਕ ਨੂੰ 26 ਸਾਲ ਜਿਹਨੇ ਤਿੰਨ ਮਰਡਰ ਕੀਤੇ ਤੇ ਇੱਕ ਉਹ ਜਿਹੜਾ 22 ਸਾਲ। ਉਹ ਮੈਂ ਕਿਹਾ, ਕੋ ਸ਼ਰਮ ਕਰ ਲੋ, ਇਹ ਕਾਹਦੇ ਲਈ ਪਾਤੇ? ਕਹਿੰਦਾ, ਨਹੀਂ, ਇਹ ਬਹੁਤ ਚੰਗੇ ਕਰੈਕਟਰ ਵਾਲੇ ਲੋਕ ਨੇ। ਮੈਂ, ਤੇਰਾ ਭਲਾ ਹੋ ਜੀ। ਮੈਂ ਰਾਤ ਨੂੰ ਤਾਂ ਇੱਕ ਅੱਖ ਖੋਲ ਕੇ ਹੀ ਸੌਂਦਾ ਸੀ, ਇਹਨਾਂ ਦਾ ਕਰੈਕਟਰ ਹੀ ਵੇਖੀ ਜਾਂਦਾ ਕਿਤੇ। ਮੈਂ ਕਿਹਾ ਹੋਰ ਗਰੀਬ ਨਾ ਮਾਰਨਾ ਹੋ ਜੇ। ਮਤਲਬ ਮੈਨੂੰ ਪਤਾ ਮੈਂ ਜੇਲ੍ਹ ਕਿਵੇਂ ਕੱਟ ਕੇ ਆਇਆ।
ਮਜੀਠੀਆ
ਮਾਰਨ ਦੀ ਕੋਸ਼ਿਸ਼ ਸੀ?
ਹਾਂਜੀ।
ਸੀਸੀਟੀਵੀ ਕੈਮਰਾ
ਮਹਾਰਾਜ ਜੀ, ਆ ਹੁਣੇ ਡਿਪਟੀ ਮਰਿਆ ਕਿ ਨਹੀਂ ਮਰਿਆ ਜੇਲ੍ਹ 'ਚ? ਅਰੁਣਪਾਲ ਜਿੱਥੇ ਕਹਿੰਦਾ ਮੇਰੇ ਪ੍ਰਬੰਧ ਬਹੁਤ ਪੁਖਤੇ, ਹੁਣੇ ਮਰਿਆ ਡਿਪਟੀ ਹੁਣੇ। ਉਹ ਇੱਕ ਸੁਣ ਲਿਓ ਮੇਰੀ ਗੱਲ। ਹੁਣੇ ਇੱਕ ਕੁਲਵੰਤ ਸਾਹਿਬ ਸਿੱਧੂ ਸਾਹਿਬ ਨੇ, ਇਹਨਾਂ ਦੇ ਸੁਪਰਡੈਂਟ ਲੁਧਿਆਣੇ ਜੇਲ੍ਹ 'ਚ, ਉਹਨਾਂ ਦਾ ਸਿਰ ਪਾਟਿਆ ਕਿ ਨਹੀਂ ਪਾਟਿਆ? ਆ ਹੁਣੇ ਗੁਰਦਾਸਪੁਰ 'ਚ ਰਾਇਟਸ ਹੋਏ ਕਿ ਨਹੀਂ ਹੋਏ? ਆ ਹੁਣੇ ਮੁਕਤਸਰ ਸਾਹਿਬ 'ਚ ਹੋਏ ਰਾਇਟਸ ਕਿ ਨਹੀਂ ਹੋਏ? ਬੰਦੇ ਗੋਇੰਦਵਾਲ ਸਾਹਿਬ 'ਚ ਮਰੇ ਕਿ ਨਹੀਂ ਮਰੇ? ਇਹਨਾਂ ਦਾ ਤਾਂ ਉਹ ਨਾਭੇ ਜੇਲ੍ਹ 'ਚ ਪਹਿਲਾਂ ਬੰਦਾ ਮਰਿਆ ਸੀ ਕਿ ਨਹੀਂ ਮਰਿਆ ਸੀ? So it was such a dangerous situation। ਇਹ ਤਾਂ ਰੱਬ ਵੱਲੋਂ ਮੈਂ ਬਚ ਕੇ ਆ ਗਿਆ, ਸਰਕਾਰ ਨੇ ਕੋਈ ਕਸਰ ਨਹੀਂ ਛੱਡੀ।
ਸੀਸੀਟੀਵੀ ਦੀ ਗੱਲ ਚੱਲੀ।
ਵੀ ਸੀਸੀਟੀਵੀ ਤੇ ਵਾਚ ਕੀਤਾ ਜਾ ਰਿਹਾ ਹੈਗਾ, ਤੁਹਾਡੇ ਵਕੀਲ ਵੀ ਕਹਿ
ਬੜੀ ਛੇਤੀ ਮੈਂ ਜੀ ਇਹ ਗੱਲ ਨੂੰ ਕੋਰਟ 'ਚ ਲਿਆਉਂਗਾ। ਅਨਆਥੋਰਾਈਜ਼ਡ ਲੋਕਾਂ ਨੂੰ ਗੌਰਵ ਯਾਦਵ ਦੇ ਕਹਿਣ ਤੇ, ਅਰੁਣਪਾਲ ਦੀ ਜਾਣਕਾਰੀ 'ਚ, ਕਿਉਂਕਿ ਅਰੁਣਪਾਲ ਜੀ ਬੜੀ ਸਿਆਣਪ ਨਾਲ ਛੁੱਟੀ ਭੱਜ ਗਏ ਉਹਨਾਂ ਦਿਨਾਂ 'ਚ। ਅੱਜ ਮੈਂ ਤਰੀਕ ਦੇ ਰਿਹਾ ਤੁਹਾਨੂੰ।
ਇੱਕ ਮਿੰਟ ਯਾਰ।
27 ਦਸੰਬਰ, ਸ਼ਹੀਦੀ ਦਿਹਾੜੇ ਵਾਲੇ ਦਿਨ ਅਨਆਥੋਰਾਈਜ਼ਡ ਲੋਕਾਂ ਨੂੰ ਮੇਰੀ ਪ੍ਰਾਈਵੇਟ ਵਿਊਇੰਗ ਕਰਾਈ, which is totally illegal। ਮੈਂ ਜੁਡੀਸ਼ੀਅਲ ਕਸਟਡੀ 'ਚ, I am not in government's custody. ਔਰ ਮੈਂ ਅੱਜ ਆਨਰੇਬਲ ਜੱਜ ਸਾਹਿਬਾਨਾਂ ਨੂੰ, ਜਿਹੜੇ ਵੀ ਨਿਗਰਾਨ ਜੱਜ ਸਾਹਿਬ ਨੇ ਉੱਥੋਂ ਦੇ, ਕਿ ਮੇਰੇ ਨਾਲ ਜੋ ਹੋ ਗਿਆ ਹੋ ਗਿਆ, but Ki are they above the law? ਕਿਉਂਕਿ ਇਹੀ ਅਰੁਣਪਾਲ ਹੋਰਾਂ ਨੇ ਲਾਰੈਂਸ ਬਿਸ਼ਨੋਈ ਦੀ ਜਦੋਂ ਇੰਟਰਵਿਊ ਹੋਈ ਸੀ, ਇਹ ਤੇ ਸਰਦਾਰ ਕੁਲਦੀਪ ਸਿੰਘ ਸਨ ਦੋ ਮੈਂਬਰ ਕਮੇਟੀ, ਜਿਨ੍ਹਾਂ ਨੇ ਕਿਹਾ ਸੀ ਇਹ ਤਾਂ ਹੋਈ ਨਹੀਂ ਪੰਜਾਬ 'ਚ, ਇਹ ਤਾਂ ਗੱਲ ਹੀ ਕਿਤੇ ਹੋਰ ਦੀ ਹੈ। ਮਤਲਬ ਇਹ ਇਸ ਲੈਵਲ ਦਾ ਸਫੇਦ ਝੂਠ ਬੋਲਦੇ ਆ। ਔਰ ਦੂਜੀ ਵਿਊਇੰਗ ਇੱਕ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਵਾਲੇ ਦਿਨ ਦਫ਼ਤਰ ਬੰਦ ਕਰਕੇ, ਕੈਮਰੇ ਆਫ ਕਰਕੇ ਕਰਾਈ, ਔਰ ਫਿਰ ਅਗਲੇ ਦਿਨ 10 ਜਨਵਰੀ ਨੂੰ ਫੇਰ ਸ਼ਨੀਵਾਰ ਨੂੰ ਕਰਾਈ, ਛੁੱਟੀ ਵਾਲੇ ਦਿਨ। ਅਰੁਣਪਾਲ ਜੀ ਨੂੰ ਮੈਂ ਕਹਿਣਾ, ਨਾਂ ਆਪ ਦੱਸ ਦਿਓ, ਤੇ ਜੇ ਨਹੀਂ ਦੱਸੋਗੇ ਫਿਰ ਮੈਂ ਦੱਸੂਗਾ। 2 ਦਿਨ ਦਊਂਗਾ, ਤੀਜੇ ਦਿਨ ਮੇਰੇ ਕੋਲ ਆ ਜਿਓ, ਸਭ ਦੇ ਨਾਂ ਵੀ ਦੱਸੂ ਤੇ ਚਿਹਰੇ ਵੀ ਨੰਗੇ ਕਰੂੰ। ਕੀ are they above the law?
ਰਾਜਨੀਤਿਕ ਚਿਹਰੇ ਸੀ ਜਾਂ ਕੋਈ ਹੋਰ ਸੀ ਸਰ?
ਰਾਜਨੀਤਿਕ ਵੀ ਸੀ, ਹੋਰ ਵੀ ਸੀ, ਅੰਦਰ ਵੀ ਸੀ ਤੇ ਬਾਹਰਲੇ ਵੀ ਸੀ। ਹੁਣ ਲਾ ਲਾ ਹਿਸਾਬ।
ਹੁਣ ਵੀ ਮਜੀਠੀਆ ਸਾਹਿਬ, ਜਿਹੜੇ ਸਰਕਾਰ ਦੇ ਮੰਤਰੀ ਹੈ ਜਾਂ ਵਿਧਾਇਕ ਨੇ, ਉਹ ਕਹਿੰਦੇ ਕਿ ਬੇਲ ਹੋਈ ਹੈ, ਕਹਿੰਦੇ ਟ੍ਰਾਇਲ ਚੱਲੂਗਾ, ਕਹਿੰਦੇ ਸਾਡੇ ਕੋਲ ਸਬੂਤ ਜਿਹੜੇ ਨੇ ਪੁਖਤਾ ਹੈਗੇ ਨੇ, ਸਜ਼ਾ ਹੋਏਗੀ ਕਹਿੰਦੇ ਇਸ ਮਾਮਲੇ ਦੇ ਵਿੱਚ। ਹਰਪਾਲ ਚੀਮਾ ਨੇ ਇਹ ਕਿਹਾ।
ਹਰਪਾਲ ਚੀਮਾ ਤਾਂ ਜਿੱਡਾ ਕੁ ਸਿਆਣਾ ਲਾਇਰ ਹੈ ਤੇ ਤੁਹਾਨੂੰ ਪਤਾ ਅੱਗੇ ਉਹਨੂੰ ਲੈ ਬੈਠਿਆ ਜਿਹਨੂੰ ਛਡਾਉਣ ਗਿਆ ਸੀਗਾ ਉਹ ਨਰੇਸ਼ ਯਾਦਵ, ਉਹ ਵਿਚਾਰਾ ਪਾਰਟੀ ਛੱਡ ਕੇ ਭੱਜ ਗਿਆ। ਇਸ ਲਈ ਉਹ ਮੈਂ ਇਹਨਾਂ ਨਾ ਤੁਸੀਂ ਮਨ ਤੇ ਬੋਝ ਲਿਆ ਕਰੋ। ਬਾਕੀ ਜਦੋਂ ਕੇਜਰੀਵਾਲ ਸਾਹਿਬ ਆਏ ਸੀ ਨਾ ਬਾਹਰ, ਤੇ ਇਹਨਾਂ ਨੇ ਕਿਹਾ ਸੀ ਕਿ ਜਿੱਤ ਹੋ ਗਈ ਸੱਚਾਈ ਦੀ। ਮਮਾ ਹੀਰ ਦਿਓ, ਉਹਨਾਂ ਲਈ ਹੋਰ ਕਾਨੂੰਨ ਹੈ, ਮੇਰੇ ਲਈ ਹੋਰ ਹੈ। ਜੇ ਉਹ ਨਿਕਲੇ ਬਾਹਰ ਤੇ ਜਿੱਤ ਸੱਚਾਈ ਦੀ, ਮੈਂ ਆਵਾਂ ਤੇ ਕਹਿੰਦਾ ਨਾ, ਔਰ ਕਹਿੰਦਾ ਪੁਖਤਾ ਸਬੂਤ ਨੇ। ਤੇ ਤੁਹਾਡੇ ਪੁਖਤਾ ਸਬੂਤ ਤਾਂ ਪਹਿਲਾਂ ਤੁਸੀਂ ਡਰੱਗ ਵੇਲੇ ਵੀ ਕਹਿੰਦੇ ਸੀ, ਉਹ ਤਾਂ ਤੁਹਾਡੇ ਤੋਂ ਕੰਮ ਕਾਬੂ ਨਹੀਂ ਆਉਣ ਡਿਆ ਹਾਲੇ ਤੱਕ। ਨਾਲੇ ਤੁਹਾਡੇ ਪੁਖਤਾ ਦਾ ਤਾਂ ਮੈਨੂੰ ਖੁਸ਼ੀ ਹੁੰਦੀ ਆ, ਜਦ ਹਰਪਾਲ ਚੀਮਾ ਕਹਿੰਦਾ ਪੁਖਤਾ, ਫਿਰ ਤਾਂ ਸਮਝੋ ਪੱਕਾ ਹੀ ਬਰੀ ਹੂੰ, ਐਡਾ ਕਾਬਿਲ ਵਕੀਲ ਹੈ। ਇਸ ਲਈ ਮੇਰਾ ਵੀਰ, ਇਹਨਾਂ ਦੀ ਨਾ ਤੁਸੀਂ ਫਿਕਰ ਕਰੋ। ਮੈਨੂੰ ਤਾਂ ਕੋਈ ਤਗੜਾ ਵਕੀਲ ਕਹਿ ਦੇ ਨਾ ਪੁਖਤਾ, ਫੇਰ ਤਾਂ ਮੈਨੂੰ ਵੀ ਥੋੜਾ ਬਹੁਤਾ ਮਨ ਨੂੰ ਘਾਊ ਮਾਊ ਹੁੰਦਾ ਕਿ ਪਤਾ ਨਹੀਂ ਬਚਾਂਗੇ ਕਿ ਨਹੀਂ ਬਚਾਂ। ਮਗਰ ਜਦੋਂ ਹਰਪਾਲ ਚੀਮਾ ਕਹਿੰਦਾ, ਫਿਰ ਤਾਂ ਮੈਂ ਭੰਗੜੇ ਪਾਉਣਾ ਕਿ ਆ ਵਾਹ ਬੱਲੇ, ਹੁਣ ਨਹੀਂ ਕੁਝ ਹੁੰਦਾ ਬੱਲੇ।
ਅੱਜ ਡੇਰਾ ਮੁਖੀ ਨੂੰ ਲੈ ਕੇ ਜਿਹੜਾ ਮੁੱਖ ਮੰਤਰੀ ਸਾਹਿਬ ਦੀ ਤਰਫੋਂ ਟਵੀਟ ਕੀਤਾ ਗਿਆ, ਕਹਿੰਦੇ ਜੱਜ ਨਾ ਬਣਨ, ਜੱਜਮੈਂਟ ਨਾ ਦੇਣ, ਕਿਸ ਤਰ੍ਹਾਂ
ਮੁਲਾਕਾਤੀ ਜੱਜ ਹੋਵੇ।
ਉਹ ਵੈਸੇ ਤਾਂ ਮੈਂ ਅੱਜ ਪੜ੍ਹ ਕੇ ਸੁਣਾਇਆ ਸੀਗਾ ਮਿੱਤਰੋ, ਦਹੀਂ ਮਾਨਿਕ ਗੋਇਲ ਨੇ ਬੜਾ ਵਧੀਆ ਜਵਾਬ ਦਿੱਤਾ। ਉਹ ਕਿੱਥੇ ਆ ਆਪਣਾ ਮੁੰਡਾ? ਉਹ ਦਹੀਂ ਉਹਨੇ ਮੰਗਾਈ, ਉਹਨੇ ਸਾਰਾ ਕੁਝ ਹੀ ਕਹਿ ਦਿੱਤਾ। ਉਹ ਕਹਿੰਦਾ ਜਦੋਂ ਤੁਸੀਂ ਗੱਲ ਕਰਦੇ ਜੇ ਪੰਜਾਬ ਦਾ ਇੱਕ ਸ਼ਰਾਬੀ ਮੁੱਖ ਮੰਤਰੀ ਬਣ ਸਕਦਾ ਤੇ ਫਿਰ ਉਹ ਕੀ ਆ? ਮਗਰ ਤੁਸੀਂ ਇਹ ਵੇਖੋ ਮੈਂ ਤਾਂ ਵੈਸੇ ਬੇਨਤੀ ਕਰੂੰਗਾ ਬਾਬਾ ਜੀ ਨੂੰ ਕਿ ਉੱਥੇ ਬੜਾ ਇਹ ਗੱਲ ਪਤਾ ਹੀ ਆ ਬਾਬਾ ਜੀ ਬਾਰੇ ਕਿ ਇਹ ਲੋਕਾਂ ਦੀ ਸ਼ਰਾਬ ਛਡਾਉਂਦੇ ਆ, ਆਂਡਾ ਮੀਟ ਛਡਾਉਂਦੇ ਆ। ਇਹਦੇ ਭਗਵੰਤ ਨੇ ਤਾਂ ਮਾਤਾ ਜੀ ਦੀ ਸਹੁੰ ਖਾ ਲਈ ਸੀ ਤੇ ਤਾਂ ਨਹੀਂ ਛੱਡੀ। ਮਾਤਾ ਨੂੰ ਵਿਚਾਰਿਆਂ ਨੂੰ ਮਤਲਬ ਝੂਠੀ ਸਹੁੰ ਖਾਣੀ ਤਾਂ ਮਤਲਬ ਕਿਸੇ ਨੂੰ ਲੈ ਬਹਿਣ ਵਾਲਾ ਕੰਮ ਹੀ ਆ। ਇਹ ਤਾਂ ਗੁਰੂ ਸਾਹਿਬ ਦੀ ਕਿਰਪਾ, ਲੰਮੀਆਂ ਉਮਰਾਂ ਬਖਸ਼ਣ ਮਾਤਾ ਜੀ ਨੂੰ, ਮਗਰ ਇਹ ਨਿਆਣੇ ਨੇ ਤਾਂ ਕੋਈ ਕਸਰ ਨਹੀਂ ਛੱਡੀ ਸੀ ਪੰਗਾ ਪਾਉਣ ਨੂੰ। ਮੈਂ ਕਹਿੰਦਾ ਬਾਬਾ ਜੀ, ਇਹਨੂੰ ਰੱਖੋ ਉੱਥੇ 4 ਮਹੀਨੇ, ਕੰਮ ਭਾਵੇਂ ਔਖਾ ਹੋਣਾ, ਬੋ ਬਾ ਬੜੀ ਮਾਰਦਾ ਜਦੇ ਪੀ ਲੈਂਦਾ, ਗੜਬੜ ਕਰਦਾ, ਮਗਰ ਇਹਨੂੰ ਛਡਾ ਦਿਓ ਇਹਦੀ ਸ਼ਰਾਬ। ਮਤਲਬ ਔਰ ਇਹਦੀ ਜੇ ਸ਼ਰਾਬ ਛੁੱਟ ਜੂ ਤੇ ਮੈਂ ਕਹਿੰਦਾ ਜੀ ਪੰਜਾਬ ਵੀ ਧੰਨਵਾਦ ਕਰੂ ਤੇ ਘਰ ਦੇ ਤਾਂ ਕਰਨਗੇ। ਤੁਸੀਂ ਇਹ ਵੇਖ ਲਓ, ਅੰਦਰ ਮੈਂ ਰਿਹਾ 6 ਮਹੀਨੇ, ਯਾਦ ਇਹ ਕਰੀ ਗਿਆ ਪਿਓ ਦਾ ਪੁੱਤ ਮੈਨੂੰ ਬਾਹਰ ਕਹਿੰਦਾ ਉੱਥੇ ਤਾਂ ਬੈਂਗਣ ਵਾਲੇ, ਤਰੀ ਵਾਲੇ ਬੈਂਗਣ ਮਿਲਣਗੇ। ਦੱਸ, ਇੱਥੇ ਮੈਨੂੰ ਤਾਂ ਮਿਲ ਗਏ ਤਰੀ ਵਾਲੇ ਬੈਂਗਣ, ਤੈਨੂੰ ਉੱਥੇ ਪੈਗ ਮਿਲੂ ਜਦੋਂ ਤੂੰ ਜਾਏਗਾ? ਜਾਂ ਤਾਂ ਖਿਲਾ ਦਿਓ ਠੇਕਾ ਉੱਥੇ ਜਿੱਥੇ ਤੁਸੀਂ ਹੈਂ।
ਗਾਰਲਿਕ ਬ੍ਰੈਡ ਮੰਗਦੇ।
ਹਾਂ, ਗਾਰਲਿਕ ਬ੍ਰੈਡ ਮੈਨੂੰ ਤਾਂ ਮਿਲੀ ਆ ਭਾਈ। ਇਹ ਮਜੀਠੀਆ ਹੈ ਮੈਨੂੰ ਹੈਂ। ਆਓ ਕਹਿੰਦਾ ਸਿਰਹਾਣੇ ਮੰਗਦੇ ਸੀ। 35,000 ਹੈ। ਅੱਜ ਮੇਰੀ ਗੱਲ ਸੁਣ ਲਿਓ, ਹਵਾਲਾਤੀਆਂ ਤੇ ਕੈਦੀ ਪੰਜਾਬ ਦੀ ਜੇਲ੍ਹਾਂ 'ਚ, ਤੇ ਮੈਨੂੰ ਲੱਗਦਾ ਹੈ 70-75 ਹਜ਼ਾਰ ਸਿਰਹਾਣਾ ਹੋਣਾ ਅੰਦਰ। ਮੈਂ ਤਾਂ ਮੇਰੀ ਪੱਕੇ, ਮੈਂ ਤਾਂ ਰਹਿ ਕੇ ਆਇਆ ਅੰਦਰ, ਤੇ ਮੈਨੂੰ ਦਿੱਤੇ ਤਿੰਨ ਸਿਰਹਾਣੇ। ਜਦੋਂ ਇਹਨੇ ਕਹਿਤਾ ਨਾ ਸਿਰਹਾਣਾ ਮੰਗਦੇ ਆ, ਮੈਨੂੰ ਤਾਂ ਮੈਨੂੰ ਲੱਗਦਾ ਬੈਰਕ ਭਰਤੀ ਲਿਆ ਕੇ ਸਾਰੇ ਉੱਥੇ ਹਵਾਲਾਤੀਆਂ ਕਿ ਸਾਡਾ ਵੀ ਰੱਖ ਸਿਰਹਾਣਾ, ਸਾਡਾ ਵੀ। ਤੇ ਫਿਰ ਮੈਨੂੰ ਗਰੀਬ ਨੇ ਕੀ ਕਰਨਾ ਸੀ? ਇੱਕ ਮੈਂ ਗੋਡੇ ਥੱਲੇ ਦੇਤਾ, ਉੱਤੇ ਲਿਖਤਾ ਝੰਡਾ। ਇੱਕ ਦੇਤਾ ਗਿੱਟੇ ਥੱਲੇ, ਉੱਤੇ ਲਿਖਤਾ ਨਿੱਕਾ ਬਾਊ ਦਿੱਲੀ ਵਾਲਾ। ਤੇ ਬਸ ਫਿਰ ਮੈਂ ਕਦੇ ਗੋਡੇ ਵਾਲੇ ਨੂੰ ਰਗੜ ਦਿੰਦਾ ਸੀ, ਕਦੇ ਉਹਨੂੰ ਰਗੜ ਦਿੰਦਾ ਸੀ। ਤੇ ਜਿਹੜਾ ਸਿਰਹਾਣੇ ਵਾਲਾ ਸੀਗਾ, ਉਹ ਤਾਂ ਮੇਰੇ ਦਾਸ।
ਇੱਕ ਨਵਨੀਤ ਬਿੱਟੂ ਨੇ ਉਹ ਵੀ, ਉਹਨਾਂ ਨੇ ਵੀ ਸਾਥ ਦਿੱਤਾ, ਕਹਿੰਦੇ ਕਿ ਬਾਬਾ ਤੇ ਜੋ ਬਿਆਨਬਾਜ਼ੀ।
ਆਹ ਦੇਖੋ, ਆ ਬੜਾ ਵਧੀਆ ਉਹਨੇ ਲਿਖਿਆ, ਇਹ ਨਹੀਂ ਪੂਰਾ ਨਹੀਂ ਆ। ਕਹਿੰਦਾ ਕੱਲ੍ਹ
ਕੱਲ੍ਹ ਬਣ ਜਾਣ।
ਕੱਲ੍ਹ ਬਣ ਜਾਣ ਭਾਵੇਂ ਅੱਜ ਬਣ ਜਾਣ, ਪੰਜਾਬ ਦਾ ਉੱਥੇ ਰੱਬ ਹੀ ਰਾਖਾ, ਜਦੋਂ ਸ਼ਰਾਬ ਘੁਟਾਲੇ ਵਾਲੇ ਪੰਜਾਬ ਦੇ ਜੱਜ ਬਣ ਜਾਣ। ਜਦੋਂ ਕੇਜਰੀਵਾਲ ਰਿਹਾ ਹੋਇਆ ਸੀ ਤਾਂ ਉਦੋਂ ਤਾਂ ਕਹਿੰਦਾ ਜਿਸ ਤੇ ਸੱਚਾਈ ਦੀ ਜਿੱਤ ਹੋਈ ਆ, ਤੇ ਹੁਣ ਮੇਰੇ ਵੇਲੇ ਪਤਾ ਨਹੀਂ ਕੀ ਇਹਨਾਂ ਨੂੰ ਸੱਪ ਸੁੰਘ ਜਾਂਦਾ, ਮੇਰੇ ਵੇਲੇ ਪੰਗਾ ਹੋਰ ਪਾ ਲੈਂਦੇ। ਇਸ ਲਈ ਅੱਜ ਜ਼ਰੂਰ ਹੈ, ਅੱਜ ਦੀ ਰਾਤ ਮੈਨੂੰ ਲੱਗਦਾ ਮੁੰਬਈ ਹੈ, ਕਿੱਥੇ ਆ? ਅੱਜ ਦੀ ਤਾਂ ਨਹੀਂ ਨਿਕਲਦੀ, ਅੱਜ ਦੀ ਨਹੀਂ ਨਿਕਲਦੀ ਰਾਤ। ਅੱਜ ਤਾਂ ਮੈਨੂੰ ਲੱਗਦਾ ਖਿਲਾਰਾ ਪਾਊ। ਉਹ ਤਾਂ ਉਹ ਗਿਆ ਨਾਲ ਸਾਡਾ ਚੀਫ ਸੈਕਟਰੀ, ਕੀ ਨਾਂ, ਕੈਪਟਨ ਸਿਨਹਾ ਸਾਹਿਬ। ਅੱਜ ਤਾਂ ਫੜ ਫੁੜ ਕੇ ਰੱਖਿਓ ਭਾਈ, ਕਿਤੇ ਹੋਰ ਉੱਥੇ ਸਮੁੰਦਰ 'ਚ ਨਾ ਕੋਈ ਐਵੇਂ ਭੱਜ ਕੇ ਛਾਲ ਛੂਲ ਮਾਰ ਦੇਣ, ਹੋਰ ਸਾਡਾ ਕਿਤੇ ਕੀ ਬਣੂ ਮਗਰੋਂ ਗਰੀਬਾਂ ਦਾ। ਇਸ ਲਈ ਮੈਨੂੰ ਇਸ ਗੱਲ ਦੀ ਬੜੀ ਤਸੱਲੀ, ਅੰਦਰ ਮੈਂ ਰਿਹਾ, ਚੀਕਾਂ ਇਹ ਮਾਰੀ ਗਿਆ ਬਾਹਰ। ਕਦੇ ਕਦੇ ਕਹੀ ਜਾਂਦਾ ਜੀ ਐ ਹੋ ਗਿਆ, ਮਜੀਠੀਏ ਨੂੰ ਕੋਈ ਹੱਥ ਨਹੀਂ ਪਾਉਂਦਾ ਸੀ, ਮੁਝੇ ਅਫਸਰ ਐ ਨਹੀਂ ਕਰਦੇ ਸੀ। ਅਫਸਰ ਤਾਂ ਵਿਚਾਰੇ ਚੰਗੇ ਨੇ, ਕਹਿੰਦੇ ਗਲਤ ਕੰਮ ਕਰ ਰਹੇ ਹੋ, ਕਿੱਥੇ ਹੱਥ ਪੈਣਾ। ਹਾਂ, ਜਿਨ੍ਹਾਂ ਨੇ ਪੋਸਟਿੰਗਾਂ ਲੈਣੀਆਂ ਸੀ, ਅਹੁਦੇ ਲੈਣੇ, ਉਹ ਕਰ ਲੈਂਦੇ ਸੀਗੇ ਪੋਸਟਿੰਗ ਦੇ ਬਦਲੇ, ਮਗਰ ਕਈਆਂ ਨੇ ਨਾ ਕੀਤੀ। ਨਗੇਸ਼ਵਰ ਰਾਓ ਸਾਹਿਬ ਨੇ ਨਾ ਕੀਤੀ, ਪਰਮਾਰ ਸਾਹਿਬ ਨੇ ਨਾ ਕੀਤੀ। ਕਾਨੂੰਨ ਹੈ ਭਾਈ, ਇਸ ਲਈ ਇਹ ਬੜੀ ਚੀਜ਼ ਹੈ। ਮਗਰ ਇਹਨਾਂ ਦੀ ਅੰਦਰ ਮੈਂ ਗਿਆ, ਚੀਕਾਂ ਇਹ ਮਾਰੀ ਗਏ ਬਾਹਰ। ਮੈਨੂੰ ਲੱਗਦਾ ਰਾਤ ਇੱਕ ਨਹੀਂ ਨਿਕਲੀ ਹੋਣੀ ਜਦੋਂ ਮਜੀਠੀਆ ਨਹੀਂ ਚੇਤੇ ਆਇਆ ਹੁਣ।
ਹਲਕੇ 'ਚ ਕਦੋਂ ਜਾ ਰਹੇ ਹੋ ਸਰ? ਅੱਜ ਚੰਡੀਗੜ੍ਹ ਪਹੁੰਚ ਗਏ ਹੋ, ਵਿਧਾਨ ਸਭਾ।
ਉਹ ਹਾਲੇ ਇੱਧਰ ਤਾਂ ਪਹੁੰਚ ਜਾਈਏ, ਹਲਕੇ 'ਚ ਵੀ ਜਾਣਾ। ਹਲਕੇ ਵਾਲਿਆਂ ਦਾ ਤਾਂ ਜਿੰਦ ਜਾਨ ਨੇ, ਮਜੀਠੀਏ ਨੂੰ ਜਿਉਂਦਾ ਰੱਖਦੇ ਆ। ਤੁਸੀਂ ਇਹ ਵੇਖ ਲਓ, ਮੈਂ ਅੰਦਰ ਕਦੇ ਮਜੀਠੇ ਨੂੰ ਭੱਜੇ, ਕਦੇ ਕਿੱਥੇ ਨੂੰ ਭੱਜੇ। ਸਕੀਮਾਂ ਬਣਾਈਆਂ ਸਨ ਕਿ ਅਸੀਂ ਨਾ ਉਹਨੂੰ ਹੁਣ ਆਉਣ ਨਹੀਂ ਦਵਾਂਗੇ ਇਲੈਕਸ਼ਨਾਂ ਤੱਕ, ਹਲਕਾ ਵਿਹਲਾ ਕਰ ਦਾਂਗੇ। ਤੁਸੀਂ ਮਜੀਠੇ ਵਾਲਿਆਂ ਨੂੰ ਕਿਤੇ ਏਡੇ ਕੱਚੇ ਸਮਝ ਲਿਆ ਭਗਵੰਤ ਮਾਨ? ਇਹ ਮਜੀਠੇ ਵਾਲੇ ਆ।
ਪੱਕੇ ਪੈਰੀਂ ਹੈ, ਪੱਕੇ ਪੈਰੀਂ ਇਸ ਵਾਰ।
ਉਹ ਇਹਨਾਂ ਨੂੰ ਪਹਿਲਾਂ ਕੇਜਰੀਵਾਲ ਦੇ ਵੀ ਪੱਕੇ ਪੈਰੀਂ ਇਹਨਾਂ ਨੇ ਪੁੱਟੇ ਸਨ, ਉਹਦੀ ਜ਼ਮਾਨਤ ਜ਼ਬਤ ਕਰਾਈ ਆ ਪਹਿਲਾਂ ਇਹਦੇ ਪਾਪੇ ਦੀ, ਜਿਹਦੇ ਰਹਿਮੋ।